ਬੱਚਾ ਨਹੀਂ ਹੋਇਆ ਤੇ ਉਹਨਾਂ ਨੇ ਕੱਢਤਾ ਘਰੋਂ ਹੀ, ਛੱਡ ਛੁੱਟ ਛੜਾ ਹੋ ਗਿਆ।
ਅੱਠ ਨੌਂ ਸਾਲ ਹੋ ਗਏ।
ਐਂ ਘੁੰਮਦੀ ਨੂੰ ਅੱਠ ਨੌ ਸਾਲ।
ਹਾਂਜੀ।
ਟੀਚਰ ਨਾਲ ਹੀ ਇਹਨਾਂ ਨੂੰ ਭੀਤੇ ਰਾਂ ਪੁੱਛ ਤਲਾਕ ਕਦੋਂ ਦਾ ਦੇ ਕੇ ਮਗਰੋਂ ਲੈ ਤੇ ਉਵੇਂ
ਇਹਦੇ ਬੈਕ ਸਾਈਡ
ਭੈਣ ਭਰਾ ਸਾਰੇ ਖਤਮ ਹੋ ਗਏ।
ਇਹ ਹਿਸਾਬ ਨਾਲ ਅੱਜ ਸਾਰੇ ਗਵਾਹੀ ਚੱਕਦੇ ਪਏ ਮੰਨੂ, ਹੋਰ ਕੋਈ ਮੰਨੂ ਕੱਲਾ ਸਿੱਖ ਪਾਰਟੀ ਵਾਲੇ। ਹਾਂਜੀ।
ਇਹ ਭੈਣ ਹੁਣ ਅੱਠ ਨੌ ਸਾਲਾਂ ਤੋਂ ਸੜਕਾਂ ਤੇ ਹੀ ਤੁਰੀ ਫਿਰਦੀ ਹੈ ਵਿਚਾਰੀ, ਇੱਧਰ ਉੱਧਰ। ਕੱਲੀ ਹੋਈ ਬੋਲੀ ਜਾਂਦੀ ਹੈ, ਕੱਲੀ ਹੋਈ ਗੱਲਾਂ ਕਰੀ ਜਾਂਦੀ ਹੈ।
ਨਹੀਂ ਉਹਨਾਂ ਦੀ ਬੁੜੀ ਦੀ ਹੋਰ ਵੀ ਨਹੀਂ ਸੱਸ ਨਹੀਂ ਉਵੇਂ ਨਾ ਦੋਵਾਂ ਜਾਤਾਂ ਦਾ ਪਤਾ ਉਹਨਾਂ ਰੱਖੇ ਤੇ ਉਹ ਗਿੱਲ ਜਾਤ ਦਾ ਉਹਨਾਂ ਰੱਖੇ, ਜਿਹੜਾ ਸਰਜੀਤ ਦਾ ਮਰੇ ਦਾ ਨਾਂ ਹੀ ਨਹੀਂ ਲੈਂਦੀ ਭਿੰਡੀ ਦੇ ਪਿਓ ਵਾਂਗੂ ਵੀ ਜਿਵੇਂ ਤਾਰ ਮਰ ਗਿਆ ਤੇ ਭਿੰਡੀ ਕਿਉਂ ਮਰੇ, ਵੀ ਹੋਰੀ ਕਿਉਂ ਮਰਨ।
ਕਿਉਂਕਿ ਡਿਪਰੈਸ਼ਨ ਦੇ ਵਿੱਚ ਹੈ, ਪਰਿਵਾਰ ਦਾ ਕੋਈ ਜੀ ਇਹਨਾਂ ਦੇ ਨਹੀਂ ਹੈ।
ਅੱਜ ਉਹਨੂੰ ਨਿਕਲਣ ਮਰਨ ਮੈਨੂੰ ਵਿਚਾਰਿਆਂ ਨੂੰ ਬੰਦੇ ਤੱਕ ਤੇ ਤੁਹਾਡਾ ਬੁੱਢਾ ਜਿਹਾ ਜਿਹੜਾ ਪਠਾਨਾ ਜਾਤਾਂ ਦਾ ਕਟੀਚਣ ਵਾਲਾ ਹੀ ਇਹਨਾਂ ਨੂੰ ਭੀਤੇ ਰਾਂ ਪੁੱਛ ਤਲਾਕ ਕਦੋਂ ਦਾ ਦੇ ਕੇ ਮਗਰੋਂ ਲੈ ਤੇ ਉਵੇਂ ਲੈਂਦਾ ਇੰਨਾ ਚੰਗੀ ਦਾ ਜਵਾਕ ਹੀ ਮਰਿਆ ਨਾ ਤਰੀਕ ਹੀ ਸਿੰਦੂਰਾਂ ਨੂੰ ਇੱਥੇ ਆਉਣ ਦਿੰਦਾ।
ਸਮਾਨ ਸਮੂਨ ਸਾਰਾ ਦਿਖਾ ਦਿਓ। ਇਹਦੇ ਬੈਕ ਸਾਈਡ।
ਗਿੰਦਰ ਕੰਗ ਤੇਰੇ ਪਿੰਡ ਵਾਲੇ ਪਤਾ ਕਿੱਡੇ ਸੱਚੇ ਹੋ?
ਹਾਂ।
ਨਹੀਂ ਤੂੰ ਉਂਝ ਵੀ ਸੱਚੇ ਨੇ, ਮੂੰਹ ਤੇ ਕਾਂ ਤੇ ਲੜਨਾ ਤੇ ਪੱਗਾਂ ਵਾਲੇ ਹੋਰ ਤਰ੍ਹਾਂ ਦੇ ਸੱਚੇ ਹੈਗੇ।
ਮੈਂ ਵੀ ਵੀਡੀਓ ਪਾਈ ਤੇਰੀ, ਉਹ ਮਾਤਾ ਨੇ ਵੇਖੀ।
ਨਹੀਂ ਨਹੀਂ ਬੱਬੂ ਉਹਦਾ ਜੇ ਸਾਡੀ ਝਾਲ ਨਹੀਂ ਨਾ ਤੇ ਰਾਣੀ ਕੇ ਘਰੋਂ ਵੀ ਪੁੱਛ ਲਈ ਭਾਵੇਂ ਜਾ।
ਇਹ।
ਹਾਂਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ। ਇਹ ਅੱਜ ਸਾਡੇ ਕੋਲੇ ਸਾਡੇ supneya da ghar ਦੇ ਪਰਿਵਾਰ ਦੇ ਮੈਂਬਰ ਨੇ ਅਮੀਰ ਚੰਦ ਜੀ, ਰੋਸ਼ਨ ਲਾਲ ਜੀ, ਜੰਗੀਰ ਸਿੰਘ। ਇਹ ਵੀਰ ਸਾਡੇ ਕੋਲੇ ਅੱਜ ਇੱਕ ਭੈਣ ਨੂੰ ਲੈ ਕੇ ਆਏ ਨੇ ਫਿਰੋਜ਼ਪੁਰ ਤੋਂ ਦੇ ਕੋਲੇ ਮੱਲਾਂ ਵਾਲਾ। ਮੱਲਾਂ ਵਾਲੇ ਕਸਬੇ ਦੇ ਵਿੱਚ ਇਹ ਭੈਣ ਬਹੁਤ ਦਿਨਾਂ ਤੋਂ ਇਦਾਂ ਹੀ ਘੁੰਮ ਰਹੀ ਸੀ ਅਪਸੈਟ। ਸਾਨੂੰ ਇਹਨਾਂ ਨੇ ਪਹਿਲਾਂ ਵੀਡੀਓ ਭੇਜੀ ਸੀ ਵੀਰੇ ਉਹਨਾਂ ਨੇ, ਫਿਰ ਇਹ ਵਿੱਚੋਂ ਲੱਭੀ ਨਹੀਂ ਭੈਣ। ਇੱਕ ਦਿਨ ਵੀਰ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਅਮੀਰ ਚੰਦ ਜੀ ਉਹਨਾਂ ਨੂੰ ਵੀ ਤੁਸੀਂ ਲਿਆਓ ਆਪਣੇ ਕੋਲੇ, ਤੇ ਬਾਕੀ ਇਹ ਦੱਸਣਗੇ ਵੀ ਕੀ ਗੱਲ ਹੈ ਜੀ, ਇਹਦੇ ਅੱਗੇ ਪਿੱਛੇ ਕੌਣ ਆ ਪਰਿਵਾਰ 'ਚ।
ਹਨਾ।
ਰੋਸ਼ਨ ਲਾਲ ਜੀ।
ਇਹ ਮਾਂ ਪਿਓ ਦੀ ਇਹਦੀ ਡੈਥ ਹੋ ਗਈ ਇਹਦੇ।
ਅੱਛਾ ਜੀ,
ਭਰਾ ਹੈਗਾ ਹੈਗਾ ਤੇ ਉਹਨਾਂ ਦੀ ਕੋਈ ਘਰੇਲੂ ਕੋਈ ਕਤਲ ਕੁਤਲ ਹੋ ਗਿਆ ਤੇ ਉਹ ਵੀ ਚਲੇ ਗਿਆ ਪਿੰਡ ਛੱਡ ਕੇ।
ਅੱਛਾ ਜੀ।
ਇਹਦਾ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਫਿਰ ਬੇਬੀ ਬੱਚਾ ਨਹੀਂ ਹੋਇਆ ਤੇ ਉਹਨਾਂ ਨੇ ਕੱਢਤਾ ਘਰੋਂ ਹੀ, ਛੱਡ ਛੁੱਟ ਛੜਾ ਹੋ ਗਿਆ।
ਹੂੰ
ਤੇ ਉਦੋਂ ਦੀ ਉਹ ਇਹ ਉੱਥੇ ਨੇੜੇ ਹੀ ਤਿੰਨ ਚਾਰ ਕਿਲੋਮੀਟਰ ਹੀ ਅੰਬਰਾਰ ਕੋਠੇ।
ਕਿਹੜੇ ਪਿੰਡ ਵਿਆਹੀ ਸੀ?
ਤੇ ਅੱਠ ਨੌ ਸਾਲ ਪਹਿਲਾਂ ਦੀ ਗੱਲ, ਉਦੋਂ ਡਿਪਰੈਸ਼ਨ 'ਚ ਆ ਗਈ।
ਅੱਛਾ
ਉਸ ਤੋਂ ਬਾਅਦ ਵੀ ਐਂ ਕਦੀ ਉੱਥੇ ਚਲੇ ਜਾਂਦੀ, ਕਦੀ ਉੱਥੇ ਚਲੇ ਜਾਂਦੀ, ਕਿਸੇ ਨੇ ਸੰਭਾਲਿਆ ਜੀ ਇਹਨੂੰ।
ਅੱਛਾ ਅੱਛਾ ਜੀ। ਹੁਣ ਇਹ ਕਿੰਨੇ ਟਾਈਮ ਤੋਂ ਇਦਾਂ ਹੀ ਘੁੰਮ ਰਹੀ ਹੈ?
ਇਹ ਹੁਣ ਤਾਂ ਛੇ ਕੁ ਮਹੀਨੇ ਹੋ ਗਏ ਸਾਡੇ ਪਿੰਡ ਆਈ। ਪਹਿਲਾਂ ਉਥੋਂ ਪਾਸੇ ਚਲੇ ਜਾਂਦੀ, ਲਾਪਤਾ ਹੀ ਹੋ ਜਾਂਦੀ, ਪਤਾ ਹੀ ਨਹੀਂ ਲੱਗਦਾ ਕਿੱਥੇ ਚਲੇ ਜਾਂਦੀ, ਕਦੀ ਕਿੱਥੇ ਚਲੇ ਜਾਂਦੀ।
ਅੱਛਾ,
ਛੇ ਕੁ ਮਹੀਨੇ ਹੋ ਗਏ, ਸਿਆਲ 'ਚ ਇੱਥੇ ਆ ਗਈ।
ਹੁਣ ਸਿਆਲੋ ਸਿਆਲ ਤੁਹਾਡੇ ਪਿੰਡ?
ਹਾਂਜੀ ਹਾਂਜੀ।
ਕਿਹੜੇ ਪਿੰਡ?
ਗੁਰਦਿੱਤੀ ਵਾਲਾ ਜੀ ਨਵਾਂ।
ਨਵਾਂ ਗੁਰਦਿੱਤੀ ਵਾਲਾ।
ਹਾਂਜੀ।
ਇਹ ਮੱਲਾਂ ਵਾਲੇ ਦੇ ਨੇੜੇ ਹੀ ਪੈਂਦਾ
ਮੱਲਾ ਵਾਲੇ ਨੇ ਨੇੜੇ ਚਾਰ ਕਿਲੋਮੀਟਰ ਹੀ ਮੱਲਾ ਵਾਲੇ ਤੋਂ।
ਹੈਡ ਦੀ ਕਰਤੀ ਹੈਡ। ਇਹ ਇਸ ਤਰ੍ਹਾਂ ਬਾਈ ਜੀ ਵੀ ਇੱਕ ਨਾ
ਗੁਰਦਿੱਤੀ ਵਾਲਾ ਹੈਡ ਵੱਜਦਾ ਨਹਿਰਾਂ ਨਹਿਰਾਂ ਤੇ ਹੀ ਨਾਲ।
ਹੈਡ ਜੀ ਹੈ।
ਇਹ ਇੱਕ
ਤੁਹਾਡੇ ਪਿੰਡ ਦੀ ਕੁੜੀ?
ਹਾਂਜੀ, ਹੈਡ ਉੱਥੇ ਹੀ ਆ।
ਤੁਹਾਡੇ ਪਿੰਡ ਦੀ ਹੈ?
ਹਾਂਜੀ।
ਤੁਹਾਡੇ ਪਿੰਡ ਦੀ ਧੀ ਹੈ ਜਾਂ ਨੂੰਹ ਆ?
ਕੁੜੀ ਆਈ।
ਕੁੜੀ ਆ।
ਹਾਂਜੀ।
ਕੁੜੀ ਜੀ।
ਠੀਕ
ਇਹ ਇੱਕ ਦਿਨ ਨਾ ਕਿ ਚਲੀ ਗਈ ਸੀ ਨਾਲ ਹੋਰ ਕਿਤੇ ਪਿੰਡ, ਉੱਥੋਂ ਰਾਤ ਕੋਈ ਬੰਦਾ ਆਪਣੀ ਦੁਕਾਨ ਤੇ ਲੈ ਕੇ ਆ ਗਿਆ ਇਹਨੂੰ ਛੱਡਣ ਵਾਸਤੇ।
ਅੱਛਾ।
ਮੈਂ ਬਾਹਰ ਗਿਆ ਸੀ ਕਿਤੇ, ਇਹ ਫਿਰ ਘੁੰਮਦੀ ਘੁੰਮਦੀ ਆਪਦੇ ਚਲੀ ਗਈ। ਇਹਨੂੰ ਲੱਭਦਿਆਂ ਸਾਨੂੰ ਪਤਾ ਲੱਗਾ ਵੀ ਇਸ ਇੱਕ ਟਿਕਾਣਾ ਇਹਦਾ ਕੋਈ ਵੀ ਨਹੀਂ।
ਇਹਦਾ ਪੱਕਾ ਟਿਕਾਣਾ ਨਹੀਂ, ਇੱਕ ਥਾਂ ਤੇ ਨਹੀਂ ਰਹਿਣਾ ਜੀ ਇਹਨੇ, ਕਦੀ ਕਿੱਥੇ ਚਲੇ ਜਾਣਾ, ਕਦੀ ਕਿੱਥੇ ਚਲੇ ਜਾਣਾ ਜੀ।
ਅੱਜ ਵੀ ਸਵੇਰ ਦੇ ਨੂੰ ਮਹਾਂ ਲੱਭ ਕੇ ਲਿਆਏ। ਜਾ ਕੇ ਗਊਸ਼ਾਲਾ ਹੀ ਸੁੱਤੀ ਪਈ, ਪੁਰਾਣੀ ਗਊਸ਼ਾਲਾ ਬਿਲਡਿੰਗ ਖੰਡਰ ਸੀ, ਉਹਦੇ
ਹੂੰ
ਖੰਡਰ ਬਿਲਡਰ ਉਹ ਤੋਂ ਲੱਭੀ ਜਾ ਕੇ।
ਤੇ ਸੁੱਤੀ ਪਈ। ਮੈਂ ਇਹਨੂੰ ਕਿਹਾ ਵੀ ਆਓ ਚੱਲੀਏ ਭੈਣਾ, ਇਹ ਇੱਟਾਂ ਲੈ ਕੇ ਪੈ ਗਈ, ਤੂੰ ਗਲਤ ਬਿਹੇਵ ਕਰਨ ਵਾਸਤੇ ਮੈਨੂੰ। ਅੱਗੋਂ ਮਾੜਾ ਮਾੜਾ ਬੋਲੀ ਮੈਨੂੰ, ਕਹਿੰਦੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਇਹਨੇ ਕੀ ਸਾਨੂੰ ਗੱਲਾਂ ਕਹੀਆਂ। ਅਸੀਂ ਪਾਸੇ ਹੋ ਗਏ ਵੀ ਕਿਤੇ ਇੱਟ ਹੀ ਨਾ ਮਾਰੇ, ਸਿਰ ਹੀ ਨਾ ਪਾੜ ਦੇ ਕਿਤੇ।
ਹੂੰ ਹੂੰ
ਫਿਰ ਇਹ ਆਏ ਨੇ, ਇਹਨਾਂ ਨਾਲ ਇਹਨਾਂ ਨੂੰ ਪਿੰਡ ਦੇ ਹੋਣ ਕਰਕੇ ਫਿਰ ਇਹ ਗੱਡੀ 'ਚ ਬੈਠੀ। ਫਿਰ ਇਹਨਾਂ ਦੀ ਗੱਡੀ ਲੈ ਕੇ ਆਏ, ਮੇਰੇ ਵਾਲੀ ਗੱਡੀ ਖਰਾਬ ਸੀ ਅੱਜ, ਉਹਦੇ ਕਰਕੇ ਫਿਰ ਸਾਨੂੰ ਥੋੜ੍ਹੀ ਪਰੇਸ਼ਾਨੀ ਹੁੰਦੀ ਸੀ।
ਹੂੰ
ਇਹ ਬਾਈ ਕਹਿੰਦਾ ਮੈਂ ਗੱਡੀ ਲੈ ਚੱਲਦਾ, ਤੇ ਮੈਂ ਚੱਲਦਾ ਤੁਹਾਡੇ।
ਪੀ ਲਾ।
ਇਹ ਡਿਪਰੈਸ਼ਨ 'ਚ ਗਈ, ਤੈਨੂੰ ਵਾਹਵਾ ਚਿਰ ਹੋ ਗਿਆ, ਕਦੀ ਇਹ ਵਜ਼ੀਰਪੁਰ ਗੁਰਦੁਆਰੇ ਚਲੀ ਜਾਂਦੀ, ਕਦੀ ਕਿਤੇ, ਐਵੇਂ ਹੀ
ਕਦੀ ਕਿੱਥੇ ਤੁਰੀ ਫਿਰਦੀ ਐਂ ਬਸ।
ਉੱਥੇ ਜ਼ਿਆਦਾ ਰਹੀ ਹੈ ਹਨਾ ਵਜ਼ੀਰਪੁਰ।
ਛੇ ਸੱਤ ਮਹੀਨੇ ਹੋ ਗਏ। ਆਹ ਇੱਕ ਜਿਹੜੀ ਭੈਣ ਜੀ ਹੈ ਨਾ, ਇਹ ਕਈ ਵਾਰੀ ਇਹਨੂੰ ਤਰਸ ਦੇ ਆਧਾਰ 'ਤੇ ਇਹਨੂੰ ਨਵਾ ਧਵਾ, ਇਹਦੇ ਕੱਪੜੇ ਬਦਲੀ ਕਰਦੀ, ਨਹਿਰ ਵਗਦੀ ਨਾਲ, ਉੱਥੇ ਇਹਨੂੰ ਗਰਮ ਪਾਣੀ ਕਰਕੇ ਘਰ ਨਾਲ ਪੀਣ ਦੇ ਨਵਾ ਨੂੰ ਦਿੰਦੇ ਨੇ। ਇਹ ਹੀ ਇਹਨੂੰ ਮਾੜਾ ਮੋਟਾ ਰੋਟੀ ਚਾਹ ਪਾਣੀ ਤਰਸ ਦੇ ਆਧਾਰ 'ਤੇ, ਤੇ ਸਾਂਭ ਤਾਂ ਸਕਦਾ ਨਹੀਂ ਕੋਈ, ਇਹਦੇ ਰਿਸ਼ਤੇਦਾਰ ਤੋਂ ਅੱਗੇ ਨਹੀਂ ਆਉਂਦਾ ਇਹਨਾਂ ਦਾ।
ਹੂੰ। ਭੈਣੇ, ਕਿੰਨੇ ਕੁ ਟਾਈਮ ਤੋਂ ਐਂ ਘੁੰਮ ਰਹੀ ਹੈ?
ਇਹਨੂੰ ਵਾਹਵਾ ਟਾਈਮ ਹੋ ਗਿਆ ਇਹਨੂੰ ਤਾਂ ਘੁੰਮਦੀ ਨੂੰ ਇਹਨੂੰ।
ਮਤਲਬ ਸਾਲ ਹੋ ਗਿਆ
ਨਹੀਂ ਸੋ ਅੱਠ ਨੌ ਸਾਲ ਹੋ ਗਏ ਆ।
ਐਂ ਘੁੰਮਦੀ ਨੂੰ, ਅੱਠ ਨੌ ਸਾਲ।
ਹਾਂਜੀ, ਇਹ ਨਾ ਕਿਤੇ ਹੀ ਆਉਂਦੀ ਇੱਥੇ। ਹੁਣ ਤਾਂ ਵਾਹਵਾ ਇਹਨੂੰ ਛੇ ਕੁ ਮਹੀਨੇ ਹੋ ਗਏ ਇੱਥੇ ਟਿਕੀ ਨੂੰ, ਤੇ ਜੇ ਟਿਕਦੀ ਹੈ ਤੇ ਇਹ ਕਿਤੇ ਕਿਸੇ ਪਿੰਡ ਚਲੀ ਜਾਂਦੀ, ਕਿਤੇ ਕਿਸੇ ਪਿੰਡ। ਕੱਲ ਵੀ ਅਸੀਂ ਲੱਭਦੇ ਰਹੇ, ਲੱਭੀ ਨਹੀਂ। ਅੱਜ ਸਰਪੰਚ ਲੱਭਦਾ ਰਿਹਾ, ਚਾਰੇ ਲੱਭ ਲੁੱਭ ਕੇ ਲੈ ਕੇ ਆਏ ਆ। ਕੋਈ ਹੈ ਹੀ ਨਹੀਂ ਦਾ ਕੋਈ ਦੇਖਭਾਲ ਕਰਨ ਵਾਲਾ। ਅਸੀਂ ਤਾਂ ਰੱਬ ਤਰਸੀ ਨਾਲ ਨੂੰ ਵੀ ਰੋਟੀ ਪਾਣੀ ਵੀ ਨਵਾ ਦਿੰਦੀ ਜਦੋਂ ਮੇਰਾ ਟਾਈਮ ਲੱਗਦਾ ਸੀ। ਅਸੀਂ ਤਾਂ ਬਾਹਰ ਅੰਦਰ ਦਾ ਕੰਮ ਕਰੀਦਾ। ਜੇ ਦਹਾਂ ਦਿਨਾਂ ਨੂੰ ਕਿਤੇ ਮਹੀਨੇ ਨੂੰ ਚਾਰੀ ਨੂੰ, ਹੁਣ ਤਾਂ ਮਹੀਨਾ ਹੀ ਹੋ ਗਿਆ ਨਵਾਈ ਨੂੰ। ਕਿਉਂ ਅਸੀਂ ਐਵੇਂ ਜੀ
ਕੀ ਨਾਮ ਭੈਣੇ ਦਾ?
ਪਰਮਜੀਤ।
ਕੁੜੇ ਮਨਜੀਤ, ਆ ਚੱਲੀਏ ਭੈਣੇ, ਉੱਥੇ ਬੈਠ ਕੇ ਗੱਲਾਂ ਕਰਦੇ ਆਂ ਆਪਾਂ, ਆ ਜਾ। ਇਹਦੇ ਬੱਚੇ ਹੈ ਕੋਈ?
ਨਹੀਂ
ਨਹੀਂ, ਬੱਚਾ ਹੋਇਆ ਨਹੀਂ ਜੀ, ਤਾਂ ਉਹਨਾਂ ਛੱਡ ਇਹ ਡਿਪਰੈਸ਼ਨ ਚਲੀ ਗਈ।
ਅੱਛਾ, ਹੋਏ ਨੀ। ਉਹਨਾਂ ਨਾਲ ਗੱਲ ਹੋਈ ਕੋਈ ਤੁਹਾਡੀ, ਇਹਦੇ ਇਹਦੇ ਸਹੁਰਿਆਂ ਨਾਲ ਕਦੇ?
ਨਹੀਂ, ਉਹ ਤਾਂ ਮਰ ਗਿਆ ਸੀਗਾ ਹਨਾ, ਇਹਦੇ ਘਰ ਵਾਲਾ ਤਾਂ ਮਰ ਗਿਆ ਸੀਗਾ,
ਨਾ ਜੀ, ਉਹ
ਅੱਛਾ,
ਮਰ ਗਿਆ ਸੀਗਾ ਬਾਅਦ ਦੇ ਵਿੱਚ।
ਤੇ ਇਹਦੇ ਮਤਲਬ ਪੇਕਿਆਂ 'ਚ
ਕੋਈ ਵੀ ਨਹੀਂ ਹੈਗਾ ਨਾ।
ਭੈਣ ਭਰਾ ਸਾਰੇ ਖਤਮ ਹੋ ਗਏ?
ਹੂੰ।
ਉਹ ਕੋਈ ਕਤਲ ਕੁਤਲ ਹੋ ਗਿਆ ਜੀ, ਉਹਦੇ ਕਰਕੇ ਉਹ ਪਿੰਡ ਛੱਡ ਗਈ।
ਮਾਂ ਪਿਓ ਵੀ ਮਰ ਗਿਆ ਜੀ ਉਹਦਾ।
ਪਿੰਡ ਛੱਡ ਗਏ, ਮਰਿਆ ਵਰਗੇ ਹੀ ਆ ਜਦੋਂ ਪਿੰਡ ਚ ਵੜਨਾ ਹੀ।
ਅੱਛਾ, ਭਰਾ। ਹੂੰ।
ਇੱਕ ਹੀ ਭਰਾ ਸੀਗਾ।
ਇਹ ਪੜ੍ਹੀ ਹੈ ਕੋਈ ਮਾੜਾ ਮੋਟਾ?
ਨਹੀਂ,
ਮਨਜੀਤ ਭੈਣੇ,
ਬਸ ਇੰਝ ਹੀ ਕਰਦੀ ਰਹਿੰਦੀ ਆ, ਗੱਲਾਂ
ਇਹ ਬਾਹਰ ਰੌਲਾ ਹੀ ਪਾਈ ਜਾਂਦੀ।
ਮਨਜੀਤ ਭੈਣੇ, ਕੀ ਕਹਿੰਨੀ ਆ?
ਕਰਦੀ ਰਹਿੰਦੀ ਕੱਲੀ।
ਤੇਰੇ ਘਰ ਵਾਲੇ ਦਾ ਕੀ ਨਾਂ ਸੀ? ਪੈਸੇ ਲੈਣੇ ਆ? ਕਿੰਨੇ ਪੈਸੇ ਲੈਣੇ ਆ? ਕੀ ਕਰੇਂਗੀ ਪੈਸਿਆਂ ਦਾ?
ਨਹੀਂ ਹੁੰਦੇ ਬਣਾਵੇ।
ਕੀ ਕਰੇਂਗੀ ਪੈਸਿਆਂ ਦਾ? ਲੈ ਮੇਰੇ ਕੋਲ,
ਨਹੀਂ, ਇਹ ਬਾਬਾ ਨੂੰ ਤਾਂ ਨਹੀਂ ਦਿੱਤੀ।
ਮੇਰੇ ਕੋਲ ਲੈ ਲੈ ਪੈਸੇ ਲੈ।
ਕੰਮ ਕਰਦੀ ਜਾਂਦਾ।
ਕੱਚਾਂ ਦੀ ਇਕੱਠੇ ਅਸਲੀ ਪੈਸਾ ਤੇ ਗੱਲਾਂ ਨਹੀਂ ਵੇਖੀ ਜੇ ਨਾ ਜੇ ਉਂਝ ਉਹ ਨਾ ਹੀ ਕੁਛ ਕਰਾਉਣਾ ਉਹ ਤੁਸੀਂ ਨੂੰ ਪੈਸੇ ਨਹੀਂ ਲੈਣ ਤੇ ਲੋਕਾਂ ਨੂੰ ਬਹਿਰੀ ਜਾਣੀ ਨਹੀਂ ਤੇ ਪੰਜਾਂ
ਲੈ ਪੈਸੇ ਲੈ ਲਾ।
ਆਂਦੀ ਪੈਸੇ ਨਹੀਂ ਲੈਣੇ।
ਦੀ ਪਵਾ ਦੇਣੀ। ਤੇ ਜੇ ਤੇਰੇ ਕੋਲ ਉਂਝ ਨਾ ਹੋਣ ਤਾਂ ਨਹੀਂ ਸੱਚ ਪੈਸੇ ਦੇਣ, ਜੇ ਭਲਾ ਨਹੀਂ ਪਤਾ ਨਹੀਂ ਤੂੰ ਉਂਝ ਕਹਿ ਦੇ ਖਾ ਲਾਡੀ ਨੂੰ ਅਸਲੋਂ ਹੀ ਕਹਿ ਦੇ ਭਲਾ ਅਸਲੋਂ ਕਾ ਤੂੰ ਕਹਿੰਦੀ ਵੀ ਜਿੰਨੇ ਇਹਨਾਂ ਨੇ ਤੈਨੂੰ ਦਿੰਦੇ ਰਹਿਣ ਉਹ ਮੁੰਡੇ ਨੂੰ। ਜੇ ਭਲਾ ਸੱਚੀ ਦੇਵੇ ਇਹਨੂੰ ਮਾੜਾ ਜਿਹਾ ਚੱਲ ਫੜਨ ਚ ਉਂਝ ਵੀ ਲੈ ਲਿਆ ਤੇ ਜੇ ਆਂਦਾ ਬਹਿ ਜੇ ਵਿਚਾਰਾ ਜੇ ਭਲਾ ਖਾ ਜਾਵੇ ਤੇਰੇ ਤੋਂ ਤੇ ਤੇ ਇਹ ਹਿਸਾਬ ਲਾ ਲਾ ਅਸੀਂ ਲਾਸ਼ ਲਾਣੀ ਆ ਨਵੀਂ ਆਪਦੇ ਜਵਾਈ ਵੱਟੇ। ਇਹ ਹਿਸਾਬ ਲਾ ਲਾ ਅੱਜ ਸਾਰੇ ਗਵਾਹੀ ਚੱਕਦੇ ਪਏ ਮੰਨੂ ਹੋਰ ਕੋਈ ਮੰਨੂ ਕੱਲਾ ਸਿੱਖ ਪਾਰਟੀ ਵਾਲੇ ਅੱਜ ਨਹੀਂ ਆਉਂਦੀ ਚੀਜ਼ ਗਿਣ ਲਾ ਚੀਜ਼ ਚੀਜ਼ ਵੇਖ ਗਿਣ ਆ ਉਹਨਾਂ ਚਿਰ ਚੀਜ਼ ਵੀ ਨਾਲ ਗਿਣ ਹੁਣ ਉਹਨਾਂ ਚਿਰ ਦੱਸ ਨਹੀਂ ਦਸ ਚੀਜ਼ ਵੀ ਵੇਖੀ ਚੀਜ਼ ਵੀ ਨਾਲ ਜਿਹਨੂੰ ਤੈਨੂੰ ਕਿੱਥੇ ਦਿੰਦਾ
ਹੂੰ ਲੈ ਮੈਨੂੰ ਦੇ ਦੇ, ਮੈਨੂੰ ਦੇ ਦੇ ਪੈਸੇ, ਆ ਵੀ ਦੇ ਦੇ ਮੈਨੂੰ, ਆ ਖਾ ਲਾ ਮੈਂ, ਆ ਲੈ ਪੈਸੇ ਲੈ ਲਾ ਭੈਣੇ, ਆ ਪੈਸੇ ਲੈ ਲੈ ਭੈਣੇ, ਆ ਗਲਾਸ ਮੈਨੂੰ ਫੜਾ ਦੇ ਭੈਣੇ।
ਝੂਠ ਵੱਡੀ ਚੈੱਕ ਕਰ। ਨਹੀਂ ਤੂੰ ਨਹੀਂ ਚੈੱਕ ਕਰਦਾ ਭਲਾ ਪੈਸੇ ਦੇਣ ਨੂੰ ਕੀ ਉਂਝ ਹੈ ਤਾਂ ਤੇਰੇ ਹੈ ਤਾਂ ਤੇਰੇ ਕੋਲ ਉਂਝ ਫਿਰ ਸੱਚੀ ਦੇ ਕੰਮ ਹੀ ਉਸ ਬੁੜੀ ਨੇ ਤੈਨੂੰ ਉਂਝ ਨਹੀਂ ਜੀਵਨ ਦੇਣਾ, ਉਸ ਬੁੜੀ ਨੇ ਤੈਨੂੰ ਉਂਝ ਨਹੀਂ ਜੀਵਨ ਦੇਣਾ।
ਚੱਲ ਲੈ ਲੈ, ਕੋਈ ਨੀ, ਚੱਲ ਲੈ ਲੈ, ਹੋਰ ਲੈ ਲੈ ਪੈਸੇ, ਆ ਲੈ ਲੈ ਪੈਸੇ,
ਵੇਖ ਉਸ ਬੁੜੀ ਨੇ ਭਲਾ ਕੁਛ ਕਿਹਾ ਉਂਝ ਫਿਰ ਉਂਝ ਤਾਂ ਊਂ- ਨਹੀਂ ਉਂਝ ਵਾਵਾ ਕੁੱਤਿਆਂ ਨਹੀਂ ਪੁੱਛ ਕੁੱਤਿਆਂ ਨਹੀਂ ਵਾਵਾ ਜੇ ਜਦੋਂ ਇਹਨਾਂ ਨੂੰ ਅਸਲੋਂ ਹੀ ਆਉਣਾ ਤੂੰ ਗਿਣਦੀ
ਆ ਲੈ ਪੈਸੇ, ਆ ਲੈ ਪੈਸੇ, ਹੋਰ ਲੈ ਲੈ।
ਮਨਜੀਤ, ਕਿੰਨੇ ਪੈਸੇ ਆ?
ਤਾਂ ਹੈ ਨਹੀਂ। ਨਹੀਂ ਅਸਲੋਂ ਹੀ ਇਹ ਕਹਿ ਕੇ ਗਿਣ ਖਾ ਭਲਾ।
ਆ ਕਿੰਨੇ ਪੈਸੇ ਆ?
ਆ ਕਿੰਨੇ ਪੈਸੇ
ਪੈਸੇ ਕਿੰਨੇ ਆ?
ਵੇਖੀ ਉਹਨੇ ਦਸਾਂ ਤੇ ਇੱਕ ਗਿਣ ਹੀ ਲੈਣੀ
ਆ ਕਿੰਨੇ ਪੈਸੇ ਆ?
ਆ? ਕਿੰਨੇ ਦਾ ਨੋਟ ਆ?
ਦਸਾਂ ਬੱਟੇ ਗਿਣ ਖਾ ਦਸਾਂ।
ਆ ਕਿੰਨੇ ਦਾ ਨੋਟ ਆ?
ਵੇਖੀ ਦਸਾਂ ਬੱਟੇ ਸਪਾਟੀ ਸਪਾਟੀ ਵੇਖੀ ਚੇਤਾ ਉਹਨੇ ਕਰਾਈ ਜਾਣਾ।
ਆ ਕੌਣ ਆ ਭਾਈ?
ਉਵੇਂ ਤੇ ਨੋਟ ਗਿਣ।
ਆ ਕਿਹਦੀ ਫੋਟੋ ਆ?
ਨਹੀਂ ਉਵੇਂ ਤੂੰ ਚੀਜ਼ ਗਿਣ ਲਈ ਨਾਲ ਚੀਜ਼।
ਆ ਫੋਟੋ ਕਿਹਦੀ ਆ? ਆ ਫੋਟੋ ਕਿਹਦੀ ਆ?
ਇਹ ਤਾਂ ਰੱਬ ਹੀ ਆ
ਕਈ ਵਾਰ ਸਾਡੇ
ਅੱਗੋਂ ਕਿ ਜਾਨਵਰ ਕਿਸੇ ਦੇ
ਗਲੀ ਗਵਾਂਢ, ਸਾਡੇ ਪਿੰਡ 'ਚ, ਸਾਡੇ ਕਸਬੇ, ਸਾਡੇ ਸ਼ਹਿਰ 'ਚ ਕੋਈ ਇਸ ਤਰ੍ਹਾਂ ਸਾਡੀ ਭੈਣ ਸੜਕਾਂ ਤੇ ਰੁਲ ਰਹੀ ਹੁੰਦੀ ਆ ਤੇ ਅਸੀਂ ਦੇਖ ਕੇ ਵੀ ਅਣਡਿੱਠਾ ਕਰ ਦਿੰਦੇ ਆ।
ਫਿਰ ਗਲਤੀ ਮੰਨੇਗਾ
ਅਸੀਂ ਸਮਝਦੇ ਹੋਏ ਵੀ ਨਾ ਸਮਝ ਬਣ ਜਾਂਦੇ ਆ। ਪਰ ਸਾਡੀ ਬੇਨਤੀ ਹੈ ਭਰਾਵੋ ਤੇ ਭੈਣੋ, ਇੱਜ਼ਤ ਸਾਂਝੀ ਆ ਸਾਰਿਆਂ ਦੀ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ। ਐਦਾਂ ਦਾ ਦੁੱਖ ਰੱਬ ਕਿਸੇ ਨੂੰ ਨਾ ਦੇਵੇ, ਐਦਾਂ ਦੀ ਤਕਲੀਫ ਰੱਬ ਕਿਸੇ ਦੀ ਧੀ ਭੈਣ ਨੂੰ ਨਾ ਦੇਵੇ।
ਤੇ ਹੋਰ ਤਰ੍ਹਾਂ ਰਾਜਸਥਾਨ ਤੇ ਵੇਖੀ ਉਹਨੂੰ ਮੰਨੀ ਉਹ ਰਾਜਸਥਾਨ
ਪਰ ਮਨਜੀਤ ਭੈਣ
ਤੇ ਹੱਥਾਂ ਤੇ ਕੋਈ ਮਾਰਦਾ ਵੇਖੀ ਇਹਦੇ ਵੀ ਨਹੀਂ ਤਾਂ ਮੂੰਹ ਤੇ।
ਵਿਆਹੀ ਹੋਈ ਸੀ, ਪਰ ਕੁਛ ਕਰਮਾਂ ਦਾ ਐਸਾ ਚੱਕਰ ਚੱਲਿਆ, ਬੱਚਾ ਨਹੀਂ ਹੋਇਆ, ਸਹੁਰੇ ਪਰਿਵਾਰ ਨੇ ਵੀ ਛੱਡਤਾ। ਜਿਵੇਂ ਦੱਸਿਆ ਵਾ ਭੈਣ ਹੁਣਾਂ ਨੇ, ਵੀਰੇ ਹੁਣਾਂ ਨੇ। ਉਸ ਤੋਂ ਬਾਅਦ ਪਤੀ ਦੀ ਵੀ ਡੈਥ ਹੋ ਗਈ। ਭਰਾ ਸੀਗਾ ਇੱਕ, ਉਹ ਤੋਂ ਕੋਈ ਮਰਡਰ ਹੋ ਗਿਆ ਪਿੰਡ ਦੇ ਵਿੱਚ, ਕੋਈ ਕਤਲ ਹੋ ਗਿਆ, ਮੁੜ ਕੇ ਜੇਲ੍ਹ ਚਲਿਆ ਗਿਆ। ਉਦੋਂ ਬਾਅਦ ਜੇਲ੍ਹ ਤੋਂ ਆ ਕੇ ਉਹ ਵੀ ਪਿੰਡ ਛੱਡ ਕੇ ਚਲਿਆ ਗਿਆ। ਕਿੱਥੇ ਰਹਿ ਰਿਹਾ, ਕਿੱਥੇ ਨਹੀਂ ਰਹਿ ਰਿਹਾ, ਉਹ ਵੀ ਨਹੀਂ ਕਿਸੇ ਨੂੰ ਪਤਾ। ਇਹ ਭੈਣ ਹੁਣ ਅੱਠ ਨੌ ਸਾਲਾਂ ਤੋਂ ਸੜਕਾਂ ਤੇ ਹੀ ਤੁਰੀ ਫਿਰਦੀ ਹੈ ਵਿਚਾਰੀ ਇੱਧਰ ਉੱਧਰ। ਪਰ ਕੁਝ ਚੰਗੇ ਲੋਕ ਨੇ, ਕੁਝ ਭਲੇ ਲੋਕ ਨੇ ਜਿਹੜੇ ਆਪਣੀ ਉਹ ਡਿਊਟੀ ਨਿਭਾਉਂਦੇ ਨੇ ਜਿਹੜੀ ਸਾਨੂੰ ਭਾਈ ਕਨ੍ਹਈਆ ਜੀ ਲਾ ਕੇ ਗਏ ਨੇ, ਤੇ ਉਹ ਡਿਊਟੀ ਨਿਭਾਉਣ ਵਾਲੇ ਕੁਛ ਚੰਦ ਲੋਕਾਂ ਦੀ ਇੱਕ ਜਮਾਤ ਦੇ ਵਿੱਚੋਂ ਸਾਡੇ ਅਮੀਰ ਚੰਦ ਜੀ ਨੇ, ਰੌਸ਼ਨ ਲਾਲ ਜੀ ਨੇ ਆਪਣਾ ਅੱਜ ਫਰਜ਼ ਨਿਭਾਇਆ। ਅੱਜ ਮੱਲਾਂ ਵਾਲੇ ਤੋਂ, ਫਿਰੋਜ਼ਪੁਰ ਤੋਂ ਇਸ ਭੈਣ ਨੂੰ ਸੁਪਨਿਆਂ ਦੇ ਘਰ ਤੱਕ ਪਹੁੰਚਦਾ ਕੀਤਾ ਤੇ ਇਸ ਭੈਣ ਦਾ ਅਗਲਾ ਸਫ਼ਰ ਤੰਦਰੁਸਤੀ ਭਰਿਆ ਹੋਵੇ, ਚੜ੍ਹਦੀ ਕਲਾ ਵਾਲਾ ਹੋਵੇ, ਇਹ ਸਾਰੇ ਤੁਸੀਂ ਅਰਦਾਸ ਕਰਿਓ। ਦੇਖੋ, ਭੈਣ ਆਪਦੇ ਪਰਸ ਦੇ ਵਿੱਚੋਂ ਪੈਸੇ ਕੱਢ ਕੇ ਵੀ ਗਿਣ ਰਹੀ ਆ, ਪਰ ਕੱਲੀ ਹੋਈ ਬੋਲੀ ਜਾਂਦੀ ਹੈ, ਕੱਲੀ ਹੋਈ ਗੱਲਾਂ ਕਰੀ ਜਾਂਦੀ ਆ। ਕੋਈ ਮਾਮਾ ਨਹੀਂ, ਕੋਈ ਮਾਸੀ ਨਹੀਂ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ। ਪਰ ਇਹੀ ਰਿਸ਼ਤਿਆਂ ਨੂੰ ਜੇ ਉਲਟਾ ਮੰਨ ਕੇ ਚੱਲੀਏ ਤੇ ਸਾਰੇ ਖੜੇ ਹਾਂ ਆਪਾਂ। ਜ਼ਰੂਰੀ ਨਹੀਂ ਸਾਡਾ ਖੂਨ ਦਾ ਰਿਸ਼ਤਾ ਹੀ ਰਿਸ਼ਤਾ ਹੁੰਦਾ। ਰਿਸ਼ਤਾ ਤਾਂ ਮੰਨਣ ਦਾ ਤੇ ਰਿਸ਼ਤਾ ਤਾਂ ਮਾਨਣ ਦਾ। ਜੇ ਮੰਨੀਏ ਤਾਂ ਸਾਰੇ ਹੀ ਆਪਣੇ ਆ, ਤੇ ਜੇ ਮਾਣੀਏ ਤਾਂ ਸਾਰਿਆਂ ਨਾਲ ਹੀ ਆਪਾਂ ਭੈਣ ਭਰਾ ਦਾ ਰਿਸ਼ਤਾ, ਮਾਂ ਬਾਪ ਦਾ ਰਿਸ਼ਤਾ ਮਾਣ ਸਕਦੇ ਹਾਂ। ਤੇ ਅੱਗੋਂ ਅਸੀਂ ਇਸ ਭੈਣ ਨਾਲ ਆਪਣੀ ਉਹ ਰਿਸ਼ਤੇਦਾਰੀ ਨਿਭਾ ਸਕੀਏ ਜਿਹੜੀ ਅਕਾਲ ਪੁਰਖ waheguru ਜੀ ਨੇ ਬਣਾਈ ਹੈ ਸਾਡੀ। ਮਨਜੀਤ ਭੈਣ ਨੂੰ ਅਸੀਂ ਇੱਥੇ ਹੁਣ ਸੁਪਨਿਆਂ ਦੇ ਘਰ 'ਚ ਅੱਜ ਐਡਮਿਟ ਕਰਨ ਲੱਗੇ ਹਾਂ, ਤੇ ਇਹ ਭੈਣ ਇੱਥੇ ਸੁਪਨਿਆਂ ਦੇ ਘਰ 'ਚ ਰਹਿ ਕੇ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰੇ।